ਇਹਨਾਂ ਸਾਜ਼ਿਸ਼ਾਂ ਨੂੰ ਫੌਰਨ ਰੋਕਣ ਵਾਸਤੇ ਆਪਣੇ ਘਰਾਂ ਤੋਂ ਬਾਹਰ ਨਿਕਲੋ। ਗੁਰਦੁਆਰਾ ਕਮੇਟੀਆਂ ਦੇ ਦਲਾਲ ਮੈਂਬਰਾਂ ਨੂੰ ਤੁਸੀਂ ਪਹਿਚਾਨੋ, ਇਹਨਾਂ ਦਾ ਸੋਸ਼ਲ ਬਾਈਕਾਟ ਕਰੋ, ਇਹਨਾਂ ਨਾਲ ਰੋਟੀ ਬੇਟੀ ਦੀ ਸਾਂਝ ਖਤਮ ਕਰ ਦਿਓ। ਇਹ ਬਹੁਤ ਵੱਡੇ ਗੁਰੂ ਘਰ ਦੇ ਦੁਸ਼ਮਣ ਪ੍ਰਗਟ ਹੋ ਗਏ ਨੇ। ਇਹਨਾਂ ਦਾ ਮੁਕਾਬਲਾ ਕਰਨ ਵਾਸਤੇ ਹੁਣ ਸਿੱਖਾਂ ਨੂੰ ਬਾਹਰ ਨਿਕਲਣਾ ਪਏਗਾ। ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਦੱਸ ਦਵਾਂ, ਅੱਜ ਦੀਆਂ ਅਖਬਾਰਾਂ ਦੇ ਵਿੱਚ ਜੋ ਛਪ ਰਿਹਾ ਹੈ, ਉਸ ਤੋਂ ਸਪਸ਼ਟ ਹੋ ਗਿਆ ਕਿ ਸਿੱਖਾਂ ਦੇ ਗੁਰਦੁਆਰਿਆਂ ਤੇ ਹੁਣ ਹਮਲੇ ਹੋਣੇ ਸ਼ੁਰੂ ਹੋ ਗਏ ਨੇ। ਹੁਣ ਗੁਰਦੁਆਰਾ ਕਮੇਟੀਆਂ ਜਿਹੜੀਆਂ ਨੇ, ਉਹ BJP ਦੀਆਂ, ਕਾਂਗਰਸ ਪਾਰਟੀ ਦੀਆਂ, ਆਮ ਆਦਮੀ ਪਾਰਟੀ ਦੀਆਂ ਬਣਨ ਜਾ ਰਹੀਆਂ ਨੇ। ਅਲੱਗ-ਅਲੱਗ ਪਾਰਟੀਆਂ ਦੇ ਲੋਕਾਂ ਨੇ ਹੁਣ ਗੁਰਦੁਆਰਿਆਂ ਤੇ ਕਬਜ਼ੇ ਕਰਨੇ ਨੇ। ਤੁਸੀਂ ਹੋਸ਼ਿਆਰ ਹੋ ਜਾਓ। ਗੁਰੂ ਘਰ BJP ਦਾ ਨਹੀਂ ਹੈ, ਗੁਰੂ ਘਰ ਕਾਂਗਰਸ ਪਾਰਟੀ ਦਾ ਨਹੀਂ ਹੈ, ਗੁਰੂ ਘਰ ਆਮ ਆਦਮੀ ਪਾਰਟੀ ਦਾ ਨਹੀਂ ਹੈ। ਗੁਰੂ ਘਰ ਸਾਰੇ ਧਰਮਾਂ ਦੇ ਲੋਕਾਂ ਨੂੰ ਮੰਨਣ ਵਾਲਿਆਂ ਦਾ ਵੀ ਹੈ। ਗੁਰੂ ਘਰ ਦੇ ਦਰਵਾਜ਼ੇ ਸਭ ਵਾਸਤੇ ਖੁੱਲ੍ਹੇ ਨੇ। ਜਦ ਗੁਰਦੁਆਰਾ ਕਮੇਟੀਆਂ ਪੋਲੀਟੀਕਲ ਪਾਰਟੀਆਂ ਦੀਆਂ ਦਲਾਲ ਬਣ ਜਾਣਗੀਆਂ, ਉਹਨਾਂ ਦੇ ਏਜੰਟ ਬਣ ਜਾਣਗੇ, ਆਪਣੇ ਲਾਲਚ ਵਾਸਤੇ ਪੋਲੀਟੀਕਲ ਪਾਰਟੀਆਂ ਦੇ ਦਫ਼ਤਰਾਂ ਵਿੱਚ ਜਾ ਕੇ ਸਾਜ਼ਿਸ਼ ਰਚਣਗੇ, ਇਹ ਬਹੁਤ ਵੱਡਾ ਸਿੱਖ ਕੌਮ ਤੇ ਹਮਲਾ ਹੋਣ ਜਾ ਰਿਹਾ ਹੈ। ਮੈਂ ਦਿੱਲੀ ਦੇ ਸਿੱਖਾਂ ਨੂੰ ਖਬਰਦਾਰ ਕਰ ਰਿਹਾ, ਇਹਨਾਂ ਸਾਜ਼ਿਸ਼ਾਂ ਨੂੰ ਫੌਰਨ ਰੋਕਣ ਵਾਸਤੇ ਆਪਣੇ ਘਰਾਂ ਤੋਂ ਬਾਹਰ ਨਿਕਲੋ। ਗੁਰਦੁਆਰਾ ਕਮੇਟੀਆਂ ਦੇ ਦਲਾਲ ਮੈਂਬਰਾਂ ਨੂੰ ਤੁਸੀਂ ਪਹਿਚਾਨੋ, ਇਹਨਾਂ ਦਾ ਸੋਸ਼ਲ ਬਾਈਕਾਟ ਕਰੋ, ਇਹਨਾਂ ਨਾਲ ਰੋਟੀ ਬੇਟੀ ਦੀ ਸਾਂਝ ਖਤਮ ਕਰ ਦਿਓ। ਇਹ ਬਹੁਤ ਵੱਡੇ ਗੁਰੂ ਘਰ ਦੇ ਦੁਸ਼ਮਣ ਪ੍ਰਗਟ ਹੋ ਗਏ ਨੇ। ਇਹਨਾਂ ਦਾ ਮੁਕਾਬਲਾ ਕਰਨ ਵਾਸਤੇ ਹੁਣ ਸਿੱਖਾਂ ਨੂੰ ਬਾਹਰ ਨਿਕਲਣਾ ਪਏਗਾ।
ਇਹਨਾਂ ਦੇ ਰਸਤੇ ਰੋਕਣੇ ਪੈਣਗੇ। ਇਹਨਾਂ ਦੇ ਘਰਾਂ ਦੇ ਬਾਹਰ ਜਾ ਕੇ ਤੁਸੀਂ ਇਹਨਾਂ ਨੂੰ ਚੇਤਾਵਨੀ ਦਿਓ, ਇਹਨਾਂ ਨੂੰ ਖਬਰਦਾਰ ਕਰੋ, ਇਹਨਾਂ ਨੂੰ ਰੋਕੋ। ਮੈਂ ਸਮਝਦਾ ਤੁਸੀਂ ਮੇਰੀ ਇਸ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰੋਗੇ। ਹੁਣ ਵਕਤ ਆ ਗਿਆ ਗੁਰਸਿੱਖਾਂ ਨੂੰ ਬਾਹਰ ਨਿਕਲਣ ਦਾ। ਬਾਹਰ ਨਿਕਲੋ। ਗੁਰਦੁਆਰਾ ਕਮੇਟੀਆਂ ਦੇ ਵਿੱਚ ਦਲਾਲਾਂ ਨੂੰ ਹੁਣ ਬਾਹਰ ਕੱਢਣ ਦਾ ਵਕਤ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ